ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਤੁਹਾਡਾ ਆਪਣਾ Monty Mann। ਦੋਸਤੋ, ਅੱਜ ਸਾਡੇ ਪਿੰਡ ਬੀਬੀਆਂ ਧਰਨਾ ਲਾਉਣ ਲੱਗੀਆਂ ਆ। ਸਾਡੇ ਇੱਥੇ ਨਾ ਮੀਂਹ ਨਹੀਂ ਪੈ ਰਿਹਾ ਹੈਗਾ, ਉਹਦੇ ਸੰਦਰਭ ਵਿੱਚ ਅੱਜ ਬੀਬੀਆਂ ਸਾਰੀਆਂ ਇਕੱਠੀਆਂ ਹੋਈਆਂ ਆ ਤੇ ਇਹ ਫੂਕਣ ਲੱਗੀਆਂ ਗੁੱਡੀ। ਤੇ ਪਹਿਲਾਂ ਕਹਿੰਦੀਆਂ ਧਰਨਾ ਲਾਇਆ ਹੋਇਆ ਸੀ, ਇੱਥੇ ਧਰਨਾ ਲਾ ਕੇ ਬੈਠੀਆਂ ਆ। ਖਰੇ ਇਹਨਾਂ ਦਾ ਕੋਈ ਇੰਦਰ ਦੇਵਤਾ ਨਾਲ ਰੌਲਾ ਰੂਲਾ ਚੱਲਦਾ ਆ ਮੀਂਹ ਦੇ ਚੱਕਰ ਵਿੱਚ, ਤੇ ਤਾਂ ਕਰਕੇ ਇਕੱਠੀਆਂ ਹੋਈਆਂ ਪਈਆਂ। ਹੁਣ ਮੈਂ ਇੱਧਰ ਦੇਖਣ ਜਾਂਦੇ ਮਾਤਾ ਜੀ ਕੋਲ।
ਹਾਂ ਵੇ ਦੇਖ ਲੈ ਵੇ, ਮੂੰਹ ਦੇਖ ਲੈ ਵੇ ਮੌਂਟੀ, ਮੂੰਹ ਦੇਖ ਲੈ ਤੂੰ।
ਇਹ ਆਂਟੀ ਕਿਹਦਾ ਮੂੰਹ ਹੈ ਇਹ?
ਇਹ ਗੁੱਡੀ ਆ ਸਾਡੀ, ਇਹ ਮੁੱਕ ਗਈ ਵਿਚਾਰੀ, ਬਿਮਾਰ ਬਹੁਤ ਸੀ, ਬੁਖਾਰ ਬਹੁਤ ਚੜ੍ਹਦਾ ਸੀ।
ਆਂਟੀ, ਇਹ ਮਤਲਬ ਹਰੇਕ ਸਾਲ ਤੁਹਾਡੇ ਏਦਾਂ ਦੁੱਖ ਆ ਜਾਂਦਾ, ਦੁੱਖ ਦੀ ਘੜੀ ਆ ਜਾਂਦੀ?
ਦੁੱਖ ਦੀ ਘੜੀ ਆ ਜਾਂਦੀ ਆ। ਹੁਣ ਇੰਦਰ ਦੇਵਤੇ ਕੋਲ ਜਾਊਗੀ ਤੇ ਮੀਂਹ ਵਰਾਊਗੀ। ਹਾਂ।
ਤੇ ਦੇਖ ਲਓ ਦੋਸਤੋ, ਇੱਥੇ ਸਾਰਿਆਂ ਦਾ ਜਿੱਦਾਂ ਜੀਣਾ ਮੁਹਾਲ ਹੋਇਆ ਪਿਆ ਆ, ਫਸਲਾਂ ਵਾਲੇ ਵੀ ਜਿਹੜੇ ਉਹ ਵੀ ਤਰਸਣ ਡਏ ਆ। ਤੇ ਇਹ ਕੋਈ ਪੁਰਾਣੇ ਜਿੱਦਾਂ ਮਤਲਬ ਕੋਈ ਰੀਤ ਰਿਵਾਜ ਆ ਜਾਂ ਕਿੱਦਾਂ?
ਹਾਂਜੀ, ਹਾਂਜੀ, ਇਹ ਪੁਰਾਣੇ ਆ ਰੀਤ ਰਿਵਾਜ। ਪਹਿਲਾਂ ਗੁੱਡੀਆਂ ਫੂਕਦੇ ਸੀ, ਹੁਣ ਤਾਂ ਫੂਕਣੋਂ ਹੀ ਹਟ ਗਏ ਤੇ ਮੀਂਹ ਕਿੱਥੋਂ ਆਉਣੇ ਤੁਹਾਡੇ?
ਅੱਛਾ, ਇਹ ਨਹੀਂ, ਇਹਦੇ ਨਾਲ ਤੁਹਾਨੂੰ ਪੱਕਾ ਯਕੀਨ ਆ ਮੀਂਹ ਪੈ ਜਾਊਗਾ?
ਦੇਖੋ, ਇਹ ਤਾਂ ਰੱਬ ਦੀ ਕਿਰਪਾ ਆ, ਪਾ ਦੇਵੇ ਤਾਂ ਪਾ ਦੇਵੇ, ਨਹੀਂ ਤੇ ਇੱਥੇ ਵੀ ਕਰੋਪੇ ਹੋ ਸਕਦੇ ਆ ਰੱਬ।
ਤੇ ਆਹ ਦੇਖ ਲਓ ਕਿੰਨੀ ਸੋਹਣੀ ਚੁੰਨੀ ਆ, ਇਹ ਕਿਸੇ ਦੇ ਕੰਮ ਆ ਸਕਦੀ, ਪਰ ਬੀਬੀਆਂ ਕਹਿੰਦੀਆਂ ਅਸੀਂ ਲਾਹੁਣੀ ਲਾਹੁਣੀ।
ਇਹ ਅਸੀਂ ਗੁੱਡੀ ਤੇ ਦੇਣੀ ਆ।
ਅੱਛਾ ਜੀ।
ਇਹਦੇ ਲਈ ਲਿਆਂਦੀ ਆ ਅਸੀਂ, ਇਹਦੇ ਕੱਪੜੇ ਨਵੇਂ ਲਿਆ ਕੇ ਪਾਏ ਆ। ਆਹ ਲੈ ਤਾਂ ਪਾਏ ਬਹੁਤ ਸੋਹਣੇ ਸੋਹਣੇ ਕੱਪੜੇ, ਦੇਖ ਤਾਂ ਕਿਤੇ ਮਾਰ।
ਨਹੀਂ, ਏਦਾਂ ਸ਼ਿੰਗਾਰ ਕੇ ਤੁਸੀਂ ਦੇਖਿਆ, ਜਦੋਂ ਆਪਾਂ ਡੈੱਡ ਬੋਡੀਜ਼ ਸਿਵਿਆਂ ਨੂੰ ਲੈ ਕੇ ਜਾਈਦੀ ਆ, ਚਿੱਟੇ ਕੱਪੜੇ ਪਾਏ ਹੁੰਦੇ ਆ ਨਾ, ਤੇ ਇੱਧਰ ਦੇਖੋ ਹਾਰ ਸ਼ਿੰਗਾਰ ਲਾ ਕੇ ਆ, ਇਹ ਟੌਰ ਨਾਲ।
ਇਹ ਸੁਹਾਗਣ ਵਾ।
ਇਹ ਸੁਹਾਗਣ ਆ?
ਹਾਂਜੀ, ਇਹ ਸੁਹਾਗਣ ਵਾ, ਸੁਹਾਗਣ ਤੇ ਏਦਾਂ ਹੀ ਪਾਈਦੇ ਆ।
ਇਹ ਕੀਰਨੇ ਵੀ ਪਾਉਂਦੀਆਂ ਹੁੰਦੀਆਂ?
ਹਾਂ।
ਉਹ ਕਿੱਦਾਂ ਪਾਉਂਦੀਆਂ, ਪਾ ਕੇ ਦਿਖਾ ਲਈਏ ਮਾੜਾ ਜਿਹਾ।
ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਰਾ ਦੇ ਜੋਰੋ ਜੋਰ, ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਰਾ ਦੇ ਜੋਰੋ ਜੋਰ। ਅੱਡੀਆਂ ਘਸਾਵਾਂਗੇ, ਮੀਂਹ ਵਰੇ ਤੇ ਜਾਵਾਂਗੇ, ਅੱਡੀਆਂ ਘਸਾਵਾਂਗੇ, ਮੀਂਹ ਵਰੇ ਤੇ ਜਾਵਾਂਗੇ, ਅੱਡੀਆਂ ਘਸਾਵਾਂਗੇ।
ਚਲੋ ਲੱਡੂ, ਤੁਹਾਡੀ ਵਾਰੀ। ਇਹਦਾ ਬੁੱਕ ਮਿੱਟੀ ਦਾ ਭਰ ਕੇ ਦਾ ਦੇਵਾਂ।
ਨੀ ਬਹੁਤ ਚੰਗੀ ਸੀ ਨੀ, ਨੱਟ ਨੱਟ ਕੰਮ ਕਰੇ।
ਚਲ ਅੱਡੀਆਂ ਘਸਾਵੋ, ਰੇੜ ਰੋੜੀ।
ਅੱਡੀਆਂ ਘਸਣੀਆਂ, ਗੋਡਾ ਘਸੜ ਜਾਣਾ ਨਾਲ।
ਤੁਸੀਂ ਵੀ ਘਸਾ ਲਵੋ। ਚਲੋ ਮੈਂ ਲੱਡੂ ਚੱਲ।
ਸਾਡੇ ਕੋਲ ਰੱਬ ਨਿਕਲਿਆ ਬੱਦਲ।